ਅਜੇ ਹਜਰਸਤਾਨ ਨੂੰ ਨੁਕਸਾਨ ਪਹੁੰਚਾਉਣ ਲਈ ਭਾਵੇਂ ਤਨਕਿ ਕਿਸੇ ਵੀ ਤਰ੍ਹਾਂ ਕਿਸੇ ਨੂੰ ਦਿੱਤੀ ਹੋਵੇ ਮੈਂ ਸਮਝਦਾ ਕੋਈ ਧਰਮ ਹੀ ਨਹੀਂ ਹੋ ਸਕਦਾ ਉਹਨਾਂ ਲੋਕਾਂ ਨੂੰ ਇਹ ਹਜਮ ਨਹੀਂ ਹੁੰਦਾ ਕਿ ਇੱਥੇ ਲੱਖਾਂ ਦੀ ਤਲਾਸ਼ ਸੰਡ ਜਿਹੜੀ ਹੋ ਗਈ ਹੈ ਉਹਨਾਂ ਨੂੰ ਰੋਕਣ ਦੀ ਜਿਹੜੀ ਇਹ ਵਿਚਾਜਿਛਾ ਪਾਰ ਸੰਗਤਾਂ ਜਿਹੜੀਆਂ ਉਹ ਪਹਿਲਾਂ ਦੀ ਤਰ੍ਹਾਂ ਹੀ ਨਿਰਵਿਗਣ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਨੇ ਤੇ ਉਸੇ ਹੀ ਤਰ੍ਹਾਂ ਲੰਗਰ ਤੇ ਪ੍ਰਸ਼ਾਦਾ ਛਕ ਰਹੀਆਂ ਨੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਫੈਨਕੋਲ ਦੀ ਲੋੜ ਨਹੀਂ ਜਿੱਦਾਂ ਆ ਪਹਿਲਾਂ ਦਰਸ਼ਨ ਕਰ ਰਹੇ ਉਦਾਂ ਹੀ ਦਰਸ਼ਨ ਕਰੋ ਮੈਂ ਚੋਸ ਸੁਪਰਚੈਸਰ ਅਤੇ ਏਜੰਸੀਆਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਵਿਅਕਤੀ ਜੋ ਜਿਦਾ ਕੋਈ ਧਰਮ ਨਹੀਂ ਹੁੰਦਾ ਜਿਹੜਾ ਕੋਈ ਤੰਕੀ ਲਾਉਂਦਾ ਉਹਦਾ ਕੋਈ ਧਰਮ ਨਹੀਂ ਹੁੰਦਾ ਉਹਨਾਂ ਵਿਅਕਤੀਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਅੱਖੋਂ ਤੋਂ ਮਜਾਇਆ ਜਾ ਸਕਦਾ ਸਤਿ ਸ੍ਰੀ ਅਕਾਲ ਪਹਿਲਾਂ ਵੀ ਕਬੀਲਾਈ ਸੀ ਉਹਦੇ ਵਿੱਚ ਜੇ ਕੱਲ ਵਕਾਰ ਹਾਂਜੀ ਇਹ ਜੇਕਰ ਜਿਹੜੀ ਕੱਲ ਮੇਲ ਆਈ ਸੀ ਜਿਉ ਤੇ ਪੁਲਿਸ ਪ੍ਰਸ਼ਾਸਨ ਜਾਂ ਏਜੰਸੀਆਂ ਕਾਰਵਾਈ ਕਰਦੀਆਂ ਤਾਂ ਮੇਰਾ ਖਿਆਲ ਸੀ ਦੁਬਾਰਾ ਅਜੇ ਹੀ ਨਾ ਆਵੇ ਕਿਉਂਕਿ ਉਸ ਪ੍ਰਸ਼ਾਸਨ ਤੇ ਏਜੰਸੀਆਂ ਕੋਲ ਬੜੀਆਂ ਥਿਊਰੀਆਂ ਹੁੰਦੀਆਂ ਨੇ ਕਿ ਇਹ ਮੇਰ ਕਿੱਥੋਂ ਆਈ ਆ ਕਿੰਨੇ ਭੇਜੀ ਆ ਇਹ ਪੁਲਿਸ ਮੁਕ ਏ ਏਜੰਸੀਆਂ ਦਾ ਬਹੁਤ ਥੋੜੇ ਸਮੇਂ ਜੇ ਇੱਕ ਕੰਮ ਕਰਕੇ ਤੇ ਉਹਨਾਂ ਬੰਦਿਆਂ ਨੂੰ ਕੰਮ ਕਰ ਸਕਦੀਆਂ ਨੇ ਪਰ ਮੈਨੂੰ ਲੱਗਦਾ ਹੈ ਕਿ ਇਹ ਜਣੀ ਸਰਕਾਰਾਂ ਨੇ ਅਜੇ ਆਹ ਕੰਮ ਨਹੀਂ ਚਾਹੁੰਦੀਆਂ ਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਮੈਂ ਦੁਬਾਰਾ ਸੀਬੀ ਸਾਹਿਬ ਅਵਸਰ ਨੂੰ ਜਿਆਦੇ ਮੁੱਖ ਮੰਤਰੀ ਨੂੰ ਅਤੇ ਸੈਂਟਰ ਦੀ ਏਜੰਸੀਆਂ ਨੂੰ ਬੇਨਤੀ ਕਰਦਾ ਕਿ ਜਾਇ ਇਹ ਬੰਦਿਆਂ ਨੂੰ ਲੱਭ ਕੇ ਕੰਮ ਕਰ ਵੀ ਕਰੇ ਸ਼ਾਂਤ ਜੋ ਪਿਆਰ ਦਾ ਮਾਹੌਲ ਜਿਹੜਾ ਸ਼ਾਂਤ ਹੋਵੇਗਾ ਖਰਾਬ ਨਾ ਹੋਵੇ। ਸਾਫ ਨਹੀਂ ਕੀਤਾ ਗਿਆ ਵਾਂ ਵੈਸੇ ਜੀ। ਯੋਈ ਕੀ 7 ਘੰਟੇ ਮੈਂ ਦੱਸਾ ਉਹਦਾ ਪੜਾਉਣ ਦੀ ਸ਼ਾਦੀ ਸੀ। ਬਦਰ ਇਹ ਅਜੋਕ ਇਹ ਮੈਂ ਪਹਿਲਾਂ ਕਹਤਾ ਕਿ ਜਿਹੜਾ ਕੋਈ ਇਹੋ ਜਿਹੀ ਗੱਲ ਕਰਦਾ ਉਹਦਾ ਕੋਈ ਘਰ ਨਹੀਂ ਹੁੰਦਾ। ਜੀ। ਤੇ ਜਿਹੜਾ ਜਿਹਨਾਂ ਕੋਈ ਧਰਮ ਨਹੀਂ ਉਹ ਵਿਅਕਤੀ ਜਿਹੜਾ ਉਹ ਅੱਜ ਵੀ ਮਰਦਾ ਕੱਲ੍ਹ ਵੀ ਮਰਦਾ ਇਹ ਇਹ ਗੁਰੂਮਾਰ ਦੇ ਦਵੋ ਸਥਾਨਾ ਜਿੱਥੇ ਅਸੀਂ ਆਪਣਾ ਜ਼ਿੰਦਗੀ ਦੀ ਭੀਗਮ ਕਢਾਉਂਦੇ ਆ ਇਹ ਗੁਰੂਮਾਰ aí ਨੂੰ ਦੇ ਜਿਹੜਾ ਇਹ ਸਥਾਨ ਉੱਤੇ ਕੋਈ ਕਿਸੇ ਗੁਰੂਮਾਰ aí ਨੂੰ ਕੁਝ ਨਹੀਂ ਕਰ ਸਕਦਾ ਗੁਰੂਮਾਰ aí ਦਾ ਸਥਾਨ ਆ ਇਹਦਾ ਕੁਝ ਨਹੀਂ ਵਿਗਾੜ ਸਕਦਾ ਪਰ ਫਿਰ ਵੀ ਅਸੀਂ ਚੌਕਸੀ ਦੇ ਨਾਤੇ ਜਿਹੜੇ ਅੰਦਰ ਪ੍ਰਬੰਧ ਉਦਾਰਤ ਇਹ ਉਸ ਪ੍ਰਸ਼ਾਚਨ ਵੀ ਜਿਹੜਾ ਆਪਣੀ ਚੌਕਸੀ ਕਰ ਰਿਹਾ ਹੈ ਪਰ ਉਸ ਪ੍ਰਸ਼ਾਚਨ ਦਾ ਜਿਹੜਾ ਖਾਸ ਕਰਕੇ ਜਲਸੀਆਂ ਦੀ ਜਿਹੜੀ ਵਧਦੀ ਆ ਯਾ ਜਹੇ ਦਿੱਤੀਆਂ ਨੂੰ ਹੁਣ ਤਜਰਦਾ ਕਰ। ਪੁਲਿਸ ਸਾਡੀ ਕੋਈ ਤਾਲਮਿਲ ਹੋਇਆ ਹੈ? ਅਮੇਸ਼ੇ ਕੋਈ ਨਿਸ਼ਾਨ। ਮੈਂ ਸਿੰਘ ਸਾਹਿਬ ਨੂੰ ਦਿੱਤਾ ਸੀ ਪਰ ਉਹ ਤੈਰੀ ਸੀ। ਵੀ ਬਾਰਾਂ ਮੈਂ ਕਾਲ ਕਰਕੇ ਵੀ ਉਹ ਮਦਦ ਕਰ। ਨਾ। ਤੋ ਯਸਾ ਵੀ ਕਿਸ ਤਰ੍ਹਾਂ ਉਤਰਾਤ ਕੀਤੀ ਗਈ ਹੈ ਜੀ ਬਾਅਦ ਗੁਰੂ ਘਰ ਦੇ। ਪਤਾ ਨਹੀਂ ਜੀ ਬੰਦੀ ਹੋ ਗਈ ਹੋਵੇ। ਇਹ ਦੇ ਬਾਰੇ ਨਹੀਂ। ਠੀਕ ਹੈ। ਅਜੇ ਹਸਤਾਨ ਤੇ ਸਤਜਨ ਸ਼ੀਰਮੰਦਰ ਸਾਹਿਬ ਨੂੰ ਜੇ ਕੋਈ ਨੁਕਸਾਨ ਪਹੁੰਚਣ ਲਈ ਤਾਂ ਕੀ ਇਹ ਨਾ ਤਾਂ ਮੈਂ ਸਮਝਦਾ ਕਿ ਇਹ ਬਹੁਤ ਹੀ ਨਾੜੀ ਵਾਲਾ ਕਿਉਂਕਿ ਸਤਗੰਗ ਸਿੰਘ ਮੰਦਰ ਸਾਹਿਬ ਸਿੱਖਾਂ ਦਾ ਹੀ ਨਹੀਂ ਉਹ ਵੀ ਦੁਨੀਆ ਦਾ ਧਾਰਮਿਕ ਕੇਂਦਰੀ ਸਥਾਨ ਹੈ ਜਿੱਥੇ ਹਰ ਧਰਮ ਦੇ ਹਰ ਜਾਤ ਦਾ ਵਿਅਕਤੀ ਬਿਨਾ ਕਿਸੇ ਭੇਦਭਾਵ ਦੇ ਨਤਮਸਤ ਹੁੰਦਾ ਬਿਨਾ ਕਿਸੇ ਭੇਦਭਾਵ ਦੇ ਲੰਗਰ ਛਕਦਾ ਤੇ ਧੰਨ ਧੰਨ ਗੁਰੂ ਆਮਦਾਸ ਕਰਕੇ ਜਾਂਦਾ ਅਜੇ ਹਿਸਤਾਨ ਨੂੰ ਨੁਕਸਾਨ ਪਹੁੰਚਾਉਣ ਲਈ ਭਾਵੇਂ ਤਮਕੀ ਕਿਸੇ ਵੀ ਤਰ੍ਹਾਂ ਕਿਸੇ ਨੂੰ ਦਿੱਤੀ ਹੋਵੇ ਮੈਂ ਸਮਝਦਾ ਕੋਈ ਧਰਮ ਨਹੀਂ ਹੋ ਸਕਦਾ ਉਹਨਾਂ ਲੋਕਾਂ ਨੂੰ ਇਹ ਹਜਮ ਨਹੀਂ ਹੁੰਦਾ ਕਿ ਇੱਥੇ ਲੱਖਾਂ ਦੀ ਤਦਾਦ ਸੰਦ ਜਿਹੜੀ ਲੱਗੀ ਹੈ ਉਹਨਾਂ ਨੂੰ ਰੋਕਣ ਦੀ ਜਿਹੜੀ ਇਹ ਵਿਚਾਦੀਸ਼ਾ ਪਰ ਸੰਗਤਾਂ ਜਿਹੜੀਆਂ ਉਹ ਪਹਿਲਾਂ ਦੀ ਤਰ੍ਹਾਂ ਹੀ ਨਿਰਵਿਗਣ ਗੁਰੂ ਮਾਰੀ ਤੇ